ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਰਿਟਾਇਰ ਕਰਮਚਾਰੀਆਂ ਦੇ ਲਈ ਕੇਂਦਰ ਸਰਕਾਰ ਫਾਈਨਾਂਸ ਐਕਟ 2025 ਦੇ ਅਧੀਨ ਰਿਟਾਇਰ ਕਰਮਚਾਰੀਆਂ ਦੇ DA ਜਿਹੜਾ ਖਤਮ ਕਰਨ ਜਾ ਰਹੀ ਹੈ ਔਰ ਇਸੇ ਤਰ੍ਹਾਂ ਹੀ ਆਉਣ ਵਾਲੇ ਜਿਹੜੇ ਪੇ ਕਮਿਸ਼ਨ ਨੇ, ਉਸ ਦਾ ਲਾਭ ਵੀ ਰਿਟਾਇਰ ਕਰਮਚਾਰੀਆਂ ਨੂੰ ਨਹੀਂ ਦਿੱਤਾ ਜਾਏਗਾ। ਸੋ ਆਓ ਇਸ ਬਾਰੇ ਜਾਣਕਾਰੀ ਲੈਂਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਦੋਸਤੋ, ਇਹ ਜਿਹੜੀ ਖਬਰ ਹੈ ਉਹ ਸਾਹਮਣੇ ਆਈ ਹੈ ਕਿ ਰਿਟਾਇਰ ਕਰਮਚਾਰੀਆਂ ਨੂੰ DA ਦੀ ਅਦਾਇਗੀ ਜਿਹੜੀ ਹੈ ਬੰਦ ਕਰ ਦਿੱਤੀ ਜਾਵੇਗੀ ਤੇ ਪੇ ਕਮਿਸ਼ਨ ਦੇ ਲਾਭ ਵੀ ਜਿਹੜੇ ਨੇ ਉਹ ਨਹੀਂ ਦਿੱਤੇ ਜਾਣਗੇ। ਕੇਂਦਰ ਸਰਕਾਰ ਫਾਈਨੈਂਸ ਐਕਟ 2025 ਲੈ ਕੇ ਆ ਰਹੀ ਹੈ ਔਰ ਇਸ ਦੇ ਨਾਲ ਹੀ ਜਿਹੜੇ ਰਿਟਾਇਰ ਕਰਮਚਾਰੀਆਂ ਨੂੰ DA ਜਿਹੜਾ ਉਹ ਨਹੀਂ ਮਿਲੇਗਾ। ਪਰ ਇਸ ਦੀ ਸੱਚਾਈ ਕੀ ਹੈ? ਸੋ ਦੱਸ ਦਿੰਦੇ ਹਾਂ ਕਿ ਇਸ ਖਬਰ ਤੋਂ ਬਾਅਦ ਕੇਂਦਰ ਸਰਕਾਰ ਨੇ ਇਹ ਕਲੀਅਰ ਕੀਤਾ ਹੈ ਕਿ ਫਾਈਨਾਂਸ ਐਕਟ 2025 ਦੇ ਰਾਹੀਂ ਕੇਂਦਰ ਸਰਕਾਰ ਰਿਟਾਇਰ ਕਰਮਚਾਰੀਆਂ ਦਾ DA ਖਤਮ ਨਹੀਂ ਕਰਨ ਜਾ ਰਹੀ। ਯਾਨੀ ਕਿ DA ਜਿਹੜਾ ਯਾਨੀ ਕਿ ਜਿਹੜਾ ਰਿਟਾਇਰ ਕਰਮਚਾਰੀ ਨੇ, ਉਹਨਾਂ ਨੂੰ ਪਹਿਲਾਂ ਦੀ ਤਰ੍ਹਾਂ ਜਿਹੜਾ DA ਹੈ, ਪੈਨਸ਼ਨਰ ਦਾ ਜਿਹੜਾ ਕਿ ਉੱਪਰ ਜਿਹੜਾ DA ਹੈ ਜਿਹੜਾ ਉਹ ਮਿਲਦਾ ਰਹੇਗਾ ਔਰ ਪੇ ਕਮਿਸ਼ਨ ਦਾ ਜਿਹੜਾ ਲਾਭ ਹੈ ਉਹ ਮਿਲਦਾ ਰਹੇਗਾ। ਸੋ ਦੱਸ ਦਈਏ ਕਿ ਇਹ ਖਬਰ ਸਾਹਮਣੇ ਕਿਉਂ ਆਈ ਹੈ ਕਿ ਕੇਂਦਰ ਸਰਕਾਰ ਨੇ ਅਪ੍ਰੈਲ ਮਹੀਨੇ ਦੇ ਵਿੱਚ 8ਵੇਂ ਪੇ ਕਮਿਸ਼ਨ ਦੇ ਗਠਨ ਦਾ ਐਲਾਨ ਕੀਤਾ ਸੀ ਔਰ 8ਵੇਂ ਪੇ ਕਮਿਸ਼ਨ ਨੂੰ ਲੈ ਕੇ ਜਿਹੜੀ ਕਮੇਟੀ ਬਣਾ ਦਿੱਤੀ ਗਈ ਹੈ, ਇਸ ਦੇ ਚੇਅਰਮੈਨ ਤੇ ਦੋ ਮੈਂਬਰ ਹੋਣਗੇ ਔਰ ਇਸ ਕਮੇਟੀ ਨੂੰ 18 ਮਹੀਨੇ ਦੇ ਅੰਦਰ ਅੰਦਰ ਜਿਹੜੀ ਇਹ ਰਿਪੋਰਟ ਹੈ ਪੇਸ਼ ਕਰਨ ਦੇ ਲਈ ਕਿਹਾ ਗਿਆ ਹੈ। ਯਾਨੀ ਕਿ 2027 ਦੇ ਵਿੱਚ 8ਵਾਂ ਪੇ ਕਮਿਸ਼ਨ ਲਾਗੂ ਹੋ ਜਾਵੇਗਾ। ਔਰ ਇਸ ਤੋਂ ਬਾਅਦ ਇਹ ਜਿਹੜੀ ਖਬਰ ਸਾਹਮਣੇ ਆਈ ਸੀ ਕਿ ਕੇਂਦਰ ਸਰਕਾਰ ਇਸ ਤਰ੍ਹਾਂ ਦਾ ਪ੍ਰਪੋਜ਼ਲ ਜਿਹੜਾ ਲੈ ਕੇ ਆ ਰਹੀ ਹੈ ਫਾਈਨਾਂਸ ਐਕਟ ਰਾਹੀਂ ਕਿ ਕੇਂਦਰ ਸਰਕਾਰ ਦੇ ਜਿਹੜੇ ਰਿਟਾਇਰ ਕਰਮਚਾਰੀ ਨੇ, ਉਹਨਾਂ ਨੂੰ ਹੁਣ ਪੈਨਸ਼ਨ ਦੇ ਨਾਲ ਜਿਹੜਾ DA ਨਹੀਂ ਦਿੱਤਾ ਜਾਵੇਗਾ ਔਰ ਪੇ ਕਮਿਸ਼ਨਰਾਂ ਦਾ ਲਾਭ ਵੀ ਨਹੀਂ ਮਿਲੇਗਾ। ਪਰ ਕੇਂਦਰ ਸਰਕਾਰ ਨੇ ਇਸ ਖਬਰ ਨੂੰ ਬਿਲਕੁਲ ਹੀ ਝੂਠਾ ਦੱਸਿਆ ਹੈ। ਔਰ ਦੋਸਤੋ, ਉਹਨਾਂ ਨੇ ਕਿਹਾ ਕਿ ਇਹ ਜਿਹੜੀ ਅਫਵਾਹ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਨੇ, ਇਸੇ ਤਰ੍ਹਾਂ ਦਾ ਕੋਈ ਵੀ ਪ੍ਰਪੋਜ਼ਲ ਜਿਹੜਾ ਹੈ ਸਰਕਾਰ ਦੇ ਅਧੀਨ ਨਹੀਂ ਹੈ ਔਰ ਇਹ ਫਾਈਨਾਂਸ ਐਕਟ 2025 ਦੇ ਵਿੱਚ ਜਿਹੜਾ ਹੈ ਇਸੇ ਤਰ੍ਹਾਂ ਦੀ ਕੋਈ ਵੀ ਗੱਲ ਜਿਹੜੀ ਹੈ ਉਹ ਨਹੀਂ ਪਾਈ ਜਾ ਰਹੀ। ਸੋ ਇਸ ਦੇ ਲਈ ਜਿਹੜੀ ਇਹ ਖਬਰ ਹੈ ਸਾਹਮਣੇ ਆਈ ਹੈ ਰਿਟਾਇਰ ਕਰਮਚਾਰੀਆਂ ਨੂੰ ਲੈ ਕੇ, ਇਸ ਦੇ ਨਾਲ ਜਿਹੜਾ ਹੈ ਬੜਾ ਹੀ ਰੋਸ ਵੀ ਮੁਲਾਜ਼ਮ ਜਥੇਬੰਦੀਆਂ ਵਿੱਚ ਪਾਇਆ ਜਾ ਰਿਹਾ ਹੈ। ਸੋ ਇਸ ਗੱਲ ਦਾ ਵਿਰੋਧ ਵੀ ਜਿਹੜਾ ਕੀਤਾ ਜਾ ਰਿਹਾ ਹੈ, ਪਰ ਗੱਲ ਬਾਰ-ਬਾਰ ਉੱਠਣ ਤੋਂ ਬਾਅਦ ਕੇਂਦਰ ਸਰਕਾਰ ਨੇ ਖੁਦ ਹੀ ਜਿਹੜਾ ਹੈ ਕਲੀਅਰ ਕਰ ਦਿੱਤਾ ਹੈ ਕਿ ਇਸੇ ਤਰ੍ਹਾਂ ਦਾ ਕੋਈ ਵੀ ਪ੍ਰਪੋਜ਼ਲ ਜਿਹੜਾ ਉਹ ਨਹੀਂ ਹੈ। 8ਵੀਂ ਪੇ ਕਮਿਸ਼ਨ ਦੀ ਜੇਕਰ ਗੱਲ ਕਰੀਏ ਤਾਂ 1 ਜਨਵਰੀ 2026 ਤੋਂ 8ਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਣਾ ਹੈ ਔਰ ਇਸ ਦੇ ਉੱਪਰ ਜਿਹੜੀ ਹੈ ਕਮੇਟੀ ਬਣਾਈ ਗਈ ਹੈ, ਉਸ ਦੀ ਰਿਪੋਰਟ ਜਿਹੜੀ ਹੈ ਉਹ 18 ਮਹੀਨੇ ਦੇ ਅੰਦਰ ਅੰਦਰ ਜਿਹੜੀ ਹੈ ਸਰਕਾਰ ਕੋਲ ਪੇਸ਼ ਹੋਵੇਗੀ। ਸੋ ਦੱਸ ਦਈਏ ਕਿ ਅਗਰ ਅਸੀਂ ਜਿਹੜੀ ਹੈ ਹਿਸਟਰੀ ਕਲੈਰੀ ਜਿਹੜੀ ਦੇਖੀਏ ਤਾਂ ਜਿਹੜੀ ਰਿਪੋਰਟ ਪੇਸ਼ ਹੋਣ ਤੋਂ ਬਾਅਦ ਜਿਹੜੀ ਸਰਕਾਰ ਵੀ ਉਸ ਦੇ ਉੱਪਰ ਜਿਹੜਾ ਹੈ 3 ਤੋਂ 6 ਮਹੀਨਿਆਂ ਦਾ ਜਿਹੜਾ ਹੈ ਜਿਹੜਾ ਮਹੀਨੇ ਜਿਹੜਾ ਲੈਂਦੀ ਹੈ ਔਰ ਫਿਰ ਜਿਹੜੀ ਰਿਪੋਰਟ ਸਾਹਮਣੇ ਆਉਂਦੀ ਹੈ, ਸੋ ਕਿਹਾ ਜਾ ਸਕਦਾ ਹੈ ਕਿ ਆਉਣ ਵਾਲੇ 2 ਸਾਲ ਦੇ ਦੌਰਾਨ, ਯਾਨੀ ਕਿ 26 ਔਰ 27, 2027 ਵਿੱਚ ਜਿਹੜੀਆਂ ਇਹ ਰਿਪੋਰਟ ਪੇਸ਼ ਹੋਣੀ ਹੈ ਔਰ 27 ਦੇ ਅਖੀਰ ਦੇ ਵਿੱਚ ਜਾ ਕੇ ਕਿਤੇ ਮੁਲਾਜ਼ਮਾਂ ਤੇ ਪੈਨਸ਼ਨਰ, ਕੇਂਦਰ ਦੇ ਮੁਲਾਜ਼ਮਾਂ ਨੂੰ 8ਵੇਂ ਪੇ ਕਮਿਸ਼ਨ ਦਾ ਜਿਹੜਾ ਲਾਭ ਹੈ ਉਹ ਮਿਲ ਸਕਦਾ ਹੈ। ਪਰ ਜਿਹੜਾ ਫਿਲਹਾਲ ਵੱਡੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਕਿ ਦੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਜਿਹੜੇ ਰਿਟਾਇਰਮੈਂਟ ਕਰਮਚਾਰੀ ਨੇ ਉਹਨਾਂ ਨੂੰ DA ਬੰਦ ਕਰ ਦਿੱਤਾ ਜਾਵੇਗਾ, ਕਿਉਂਕਿ ਸਰਕਾਰ ਦੇ ਉੱਪਰ ਬਹੁਤ ਸਾਰਾ ਜਿਹੜਾ ਕਿ ਫਾਈਨੈਂਸ਼ੀਅਲ ਬੋਝ ਹੈ ਜਿਹੜਾ ਪੈ ਰਿਹਾ ਹੈ। ਪਰ ਸਰਕਾਰ ਨੇ ਖੁਦ ਹੀ ਕਲੀਅਰ ਕਰ ਦਿੱਤਾ ਕਿ ਇਸੇ ਤਰ੍ਹਾਂ ਦਾ ਕੋਈ ਵੀ ਪ੍ਰਪੋਜ਼ਲ ਜਿਹੜਾ ਹੈ ਸਰਕਾਰ ਦੇ ਜਿਹੜਾ ਵਿਚਾਰ ਅਧੀਨ ਨਹੀਂ ਹੈ ਔਰ ਰਿਟਾਇਰ ਕਰਮਚਾਰੀਆਂ ਨੂੰ DA ਵੀ ਜਿਹੜਾ ਮਿਲਦਾ ਰਹੇਗਾ ਔਰ ਪੇ ਕਮਿਸ਼ਨ ਦੇ ਲਾਭ ਵੀ ਜਿਹੜੇ ਨੇ ਉਹ ਮਿਲਦੇ ਰਹਿਣਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਆਪ ਸਭ ਦਾ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ।